ਤੁਸੀਂ ਸਾਨੂੰ
ਅਸੀਂ ਇਹੀ ਕਹਿ ਰਹੇ ਹਾਂ ਜੀ ਵੀ ਗੱਲ ਕਰ ਲਓ।
ਤੇ ਗੱਲ ਕਰ ਲੈ
ਨਹੀਂ।
ਸਾਡੇ ਬੱਚੇ, ਸਾਡੀ ਯੂਨੀਵਰਸਿਟੀ ਆਪਣਾ
ਬਿਲਕੁਲ ਕਰੋ ਜੀ।
ਪੁਲਿਸ ਦੀ ਕੋਈ
ਅਸੀਂ ਕਹਿ ਰਹੇ ਹਾਂ ਗੱਲ।
ਸਾਨੂੰ ਬੁਲਾਉਣ ਲਈ ਲੇਡੀ ਪੁਲਿਸ ਬੁਲਾਈ ਗਈ। 17 ਸਾਲ ਦਾ ਐਕਸਪੀਰੀਅੰਸ ਹੈ, ਸਾਰੀਆਂ ਸ਼ਰਤਾਂ ਫੁੱਲਫਿਲ ਕਰਦੀ ਹਾਂ ਮੈਂ, ਸਾਰੀਆਂ ਸ਼ਰਤਾਂ
ਇੱਕ ਜਣਾ ਬੋਲੋ ਜੀ, ਇੱਕ ਜਣਾ।
ਕੰਟਰੈਕਟ ਦੀ ਆ।
ਨਹੀਂ, ਅੰਦਰੋਂ ਇਹ ਆਖਿਆ ਗਿਆ ਕਿ ਮੈਂ ਗੱਲ ਹੀ ਨਹੀਂ ਸੁਣਨੀ। ਅੰਦਰੋਂ ਇਹ ਆਖਿਆ ਗਿਆ ਕਿ ਮੈਂ ਗੱਲ ਹੀ ਨਹੀਂ ਸੁਣਨੀ। ਸਾਨੂੰ ਰੀਜ਼ਨ ਦੱਸ ਦਿਓ ਕਿਉਂ ਨਹੀਂ ਸੁਣਨੀ। ਅਸੀਂ ਨਾ ਐਡੇ ਐਡੇ ਕੁ ਬੱਚੇ ਵਿੱਚ ਪ੍ਰੈਗਨੈਂਟ ਕੁੜੀਆਂ ਨੇ ਸਾਡੇ ਨਾਲ। ਅਸੀਂ ਇਸ ਯੂਨੀਵਰਸਿਟੀ ਟੌਪਰਸ ਹਾਂ, ਠੀਕ ਹੈ? ਉਹੀ ਗੱਲ ਕਰ ਰਹੇ ਹਾਂ ਜੀ। ਅਸੀਂ ਜਿਹੜਾ ਪੇ ਕਮਿਸ਼ਨ ਮੰਗ ਰਹੇ ਹਾਂ, ਜੇ ਇੱਕ ਯੂਨੀਵਰਸਿਟੀ 'ਚ ਇੱਕ ਜਾਣੇ ਤੇ ਲਾਗੂ ਹੋ ਸਕਦਾ, ਦੂਜੇ ਤੇ ਕਿਉਂ ਨਹੀਂ? ਅਸੀਂ ਇਹੀ ਮੰਗ ਰੱਖੀ ਸੀ ਜਦੋਂ ਰੈਗੂਲਰ ਤੇ ਲਾਗੂ ਕੀਤਾ ਸੀ ਕਿ ਪੰਜਾਬ ਗਵਰਨਮੈਂਟ ਤੋਂ ਉਦੋਂ ਲਾਗੂ ਹੋ ਗਿਆ ਸੀ, ਗੈਸਟ ਤੇ ਵੀ ਲਾਗੂ ਹੋਇਆ। ਸਾਡਾ ਗੁਨਾਹ ਕੀ ਹੋਇਆ?
ਸਰਕਾਰ ਵੀ ਕਹਿ ਰਹੀ ਆ।
ਰਜਿਸਟਰਾਰ ਸਰ ਤੁਹਾਡੇ ਤੋਂ ਵੱਡੇ ਆ, ਸਿਰਫ ਇੰਨਾ ਕੁ ਦੱਸ ਦਿਓ, ਤੁਹਾਡੇ ਤੋਂ ਵੱਡੇ ਆ। ਅਸੀਂ ਕਿਹਦੇ ਕੋਲ ਜਾਣਾ?
ਜੇ ਤੁਸੀਂ ਸਾਡੀ ਅੱਜ ਨਹੀਂ ਨਾ ਸੁਣੀ।
ਅਸੀਂ ਬੜੀ ਰਿਸਪੈਕਟ ਨਾਲ ਸਾਰੇ PhD ਆ ਸਰ।
ਮੈਂ ਤੁਹਾਨੂੰ ਇੰਨਾ ਦੱਸ ਦਿਆਂ, ਜੇ ਤੁਸੀਂ ਸਾਡੀ ਸੁਣਦੇ ਨਹੀਂ ਨਾ, ਇੱਥੇ ਲੋਕ ਇੰਨੇ ਬੁਰੇ ਹਾਲ ਨੇ, ਭੁੱਖਮਰੀ ਦੇ ਸ਼ਿਕਾਰ ਨੇ, ਆਪਦੇ ਮਾਂ-ਬਾਪ ਨੂੰ ਦਵਾਈ ਦਵਾਉਣ ਜੋਗੇ ਨਹੀਂ ਆ।
15 ਸਾਲ ਬਾਅਦ ਇਹ ਮੰਗ
ਅੱਛਾ, ਇੱਕ ਹੋਰ ਚੀਜ਼ ਨਹੀਂ ਮੰਨਣੀ ਆ, ਤੁਹਾਡੇ ਕੋਲ ਪੁਲਿਸ ਹੈਗੀ ਆ, ਗੋਲੀ ਮਰਵਾ
ਲੇਡੀ ਪੁਲਿਸ ਬੁਲਾ ਰਹੇ ਹੋ ਜੀ, ਸਦਕੇ ਅਸੀਂ
ਆਹ ਦੇਖੋ, ਮੈਂ ਖੜੀ ਹਾਂ, ਮੇਰੇ ਜੀ ਤੋਂ ਮਰਜ਼ੀ ਮਰਵਾ ਦਿਓ।
ਹਾਜ਼ਰ।
ਅਸੀਂ ਪਹਿਲਾਂ ਹੀ ਮਰੇ ਹੋਏ ਆ।
ਜੀ ਜੀ।
ਸਾਡੀਆਂ ਉਮਰਾਂ ਵੀ ਦੇਖ ਲਓ ਜੀ, ਉਮਰਾਂ ਦੇਖ ਲਓ।
ਨਹੀਂ ਸਰ, ਅਸੀਂ ਤੁਹਾਡੇ ਨਾਲ ਗੱਲ ਕਰਨ ਲਈ ਤੁਸੀਂ ਗੱਡੀ ਚ ਆ ਕੇ ਬੈਠੋ।
ਇੱਕ ਮਿੰਟ, ਇੱਕ ਮਿੰਟ। ਮੈਡਮ, ਬੋਲਣ ਦਿਓ ਸਾਨੂੰ।
ਜੀ।
ਮੈਂ ਤੇ ਪਹਿਲੀ ਗੱਲ ਤੇ ਹੈ ਕਿ ਬਿਲਕੁਲ ਜੀ। ਮੰਤਰੀ ਨਾਲ ਗੱਲ ਕੀਤੀ ਸੀ, ਮੈਂ ਉਹਦੇ ਨਾਲ ਗੱਲ ਕੀਤੀ ਤੇ ਮੈਨੂੰ ਪਤਾ ਵੈਸੇ ਮੈਂ ਮੈਂ ਉਹਦੀ ਗੱਲ ਕੀਤੀ। ਜਿਹੜੀ ਕਿ ਉਹ ਲੈਟਰ ਕਰਨਾ ਚਾਹੀਦਾ। ਉਹਦੇ ਇਹ ਗੱਲ ਜਦੋਂ ਗੱਲ ਕਰ ਲਈ ਸੀ, ਜਦੋਂ ਗੱਲ ਕਰ ਲਈ ਸੀ, ਦੁਬਾਰਾ ਫਿਰ ਤੁਹਾਡਾ
ਸਰ, ਤੁਸੀਂ ਮੰਨ ਲਓ ਅੱਜ ਸਿੰਡੀਕੇਟ ਕੈਂਸਲ ਕਰ ਦਿਓ ਜੀ, ਇਹਦੀ ਅੱਗੇ ਇੱਕ ਇੱਕ ਹੀ ਪਾ ਲਓ, ਅੱਗੇ ਪਾ ਲਓ ਸਰ, 10 ਦਿਨਾਂ ਨੂੰ ਪਾ ਲਓ, ਜਦੋਂ ਸਾਡੀ ਲੈਟਰ ਆਊ ਉਦੋਂ ਪਾ ਲਿਓ। ਪਿਛਲੀ ਵਾਰੀ ਵੀ ਹੋਇਆ ਸੀ ਜੀ ਇੱਦਾਂ।
ਸਰ,
ਏਦਾਂ ਨਹੀਂ ਹੋ ਸਕਦਾ।
ਪਹਿਲਾਂ ਬਿਨਾਂ ਸਿੰਡੀਕੇਟ ਤੋਂ ਵੀ ਪਾਸ ਹੋ
ਸਰ, ਔਨ ਟੇਬਲ ਏਜੰਡੇ, ਸਰ, ਔਨ ਟੇਬਲ ਏਜੰਡੇ। ਸਰ, ਮੇਰੀ ਗੱਲ ਸੁਣੋ।
ਸਰ, ਯੂਨੀਵਰਸਿਟੀ ਦੇ ਹਰ ਬੰਦੇ ਤੇ
ਇੱਥੇ ਅਪਾਇੰਟਮੈਂਟ ਔਨ the spot ਹੁੰਦੀਆਂ ਨਹੀਂ ਹੈ sir, post on the spot.